Hello everyone, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲਓ ਜੀ, ਇੱਥੇ ਆਪਾਂ ਰੋਟੀ ਪਾਣੀ ਖਾ ਕੇ ਫ੍ਰੀ ਹੋ ਗਏ ਸੀਗੇ ਤੇ ਹੁਣ ਆਪਾਂ ਚੱਲੇ ਸੀ ਬਾਹਰ ਨੂੰ। ਥੋੜਾ ਜਿਹਾ ਮੈਂ ਵੈਦਰ ਚੈੱਕ ਕਰਨ ਚੱਲੀ ਸੀਗੀ। ਜੇਕਰ ਕੋਈ ਚੈਨਲ ਤੇ ਨਹੀਂ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਇੱਥੇ ਆਪਾਂ ਰੋਟੀ ਪਾਣੀ ਖਾ ਕੇ ਤੇ ਮੈਂ ਕਿਹਾ ਚਲੋ ਥੋੜਾ ਵੈਦਰ ਚੈੱਕ ਕਰਕੇ ਆਉਂਦੇ, ਕਿਉਂਕਿ ਮੈਨੂੰ ਕਰਟਨ ਤੋਂ ਨਾ ਲੱਗ ਰਿਹਾ ਸੀ ਬਾਹਰ ਠੰਡਾ ਠੰਡਾ ਤੇ ਮੌਸਮ ਤਾਂ ਠੰਡਾ ਸੀ ਥੋੜਾ ਜਿਹਾ, ਕਹਿਣ ਦੇ ਮਤਲਬ ਤੇ ਬਟ ਇਦਾਂ ਲੱਗ ਰਿਹਾ ਸੀ ਕਿਤੇ ਹੋਰ ਜਿਵੇਂ ਮੀਂਹ ਵਗੈਰਾ ਪੈ ਰਿਹਾ ਹੁੰਦਾ। ਤੇ ਲਓ ਜੀ, ਆਪਾਂ ਹੁਣ ਚੱਲਦੇ ਹਾਂ ਅੰਦਰ। ਤੇ ਚਲੋ ਜੀ, ਹੁਣ ਆਪਾਂ ਤੁਹਾਨੂੰ ਵਿਖਾਉਨੇ ਆ ਭੂਆ ਜੀ ਕਾ ਘਰ, ਠੀਕ ਹੈ ਜੀ। ਮੈਂ ਕਿਹਾ ਲੱਗਦੇ ਹੱਥ ਚਲੋ ਤੁਹਾਡੇ ਨਾਲ ਸ਼ੇਅਰ ਕਰਦੇ ਆ ਭੂਆ ਜੀ ਕਾ home tour ਸਮਝ ਲਓ, ਠੀਕ ਹੈ ਜੀ। ਇਹ ਹੈਗਾ ਸੈਕਿੰਡ ਰੂਮ, ਇੱਕ ਰੂਮ ਦੇ ਵਿੱਚ ਆਪਾਂ ਬੈਠੇ ਹੋਏ ਸੀ, ਸੈਕਿੰਡ ਰੂਮ। ਤੇ ਇਸ ਰੂਮ ਦੇ ਵਿੱਚ ਨਵਾਂ ਬੈੱਡ ਔਰ ਅਲਮੀਰਾ ਲੈ ਕੇ ਆਂਦੀ ਸੀ ਜਪਜੋਤ ਦੇ ਚਾਚੂ ਨੇ ਆਪਦੀ ਪਸੰਦ ਦੀ, ਕਿਉਂਕਿ ਉਹਦੀ ਨਾ ਹਾਈਟ ਬਹੁਤ ਲੰਮੀ ਹੈ। ਸੋ ਕਹਿੰਦਾ ਮੇਰੇ ਛੋਟੇ ਬੈੱਡ ਤੇ ਮੇਰੀਆਂ ਨਾ ਲੈਗ ਪੂਰੀਆਂ ਨਹੀਂ ਆਉਂਦੀਆਂ, ਸੋ ਇਸ ਕਰਕੇ ਨਿਊ ਬੈੱਡ ਲੈ ਕੇ ਆਇਆ, ਫਿਰ ਅਲਮੀਰਾ ਲੈ ਕੇ ਆਇਆ ਆਪਣੀ। ਤੇ ਇਹ ਆਪਾਂ ਦੇਖ ਰਹੇ ਸੀ ਅਲਮੀਰਾ ਔਰ ਬੈੱਡ ਵਗੈਰਾ। ਤੇ ਉਸ ਤੋਂ ਬਾਅਦ ਆਪਾਂ ਨੈਕਸਟ ਵਿਖਾਵਾਂਗੇ, ਫੁੱਫੜ ਜੀ ਆਪਣੇ ਨਾਲ ਨਾਲ ਨੇ, ਦੱਸ ਰਹੇ ਸੀ ਫੁੱਫੜ ਜੀ ਕਿ ਸਪੈਸ਼ਲ ਆਪਦਾ ਬੈੱਡ ਔਰ ਅਲਮੀਰਾ ਲੈ ਕੇ ਆਇਆ ਹੈ। ਤੇ ਹੁਣ ਕਹਿ ਰਿਹਾ ਕਿ ਆਪਾਂ ਆਪਦਾ ਜਿਹੜਾ ਸਮਾਨ ਆ ਨਾ ਥਰਡ ਰੂਮ ਦੇ ਵਿੱਚ ਸ਼ਿਫਟ ਕਰ ਲੈਣਾ ਆ, ਦੱਸੀ ਜਾਂਦੇ ਸੀ ਇੱਥੇ। ਮੈਂ ਕਿਹਾ ਚਲੋ ਇੱਥੇ ਵੌਇਸ ਓਵਰ ਕਰਕੇ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ ਗੱਲਾਂ ਬਾਤਾਂ। ਇਹੀ ਗੱਲਾਂ ਬਾਤਾਂ ਚੱਲ ਰਹੀਆਂ ਸੀ, ਬੈੱਡ ਵਗੈਰਾ ਕਿੱਥੋਂ ਲਿਆ, ਕਿੰਨੇ ਦਾ ਲਿਆ, ਹਨਾ। ਸੋਹਣਾ ਸੀ ਬੈੱਡ, ਬਹੁਤ ਸੋਹਣਾ ਸੀ, ਅਲਮੀਰਾ ਵੀ ਬਹੁਤ ਸੋਹਣੀ ਸੀ। ਤੇ ਇਹ ਸੋਫੇ ਇੱਧਰੋਂ ਕੱਢ ਕੇ ਜਿਹੜੇ ਰੂਮ 'ਚ ਆਪਾਂ ਬੈਠੇ ਆ, ਅਸਲੀਅਤ ਵਿੱਚ ਉਹ ਹੈਗਾ ਡਰਾਇੰਗ ਰੂਮ, ਤੇ ਉਹ ਸੋਫੇ ਉੱਧਰੋਂ ਕੱਢ ਕੇ ਇੱਕ ਵਾਰੀ ਇੱਧਰ ਰੱਖਿਆ, ਕਿਉਂਕਿ ਗਰਮੀ ਦੇ ਵਿੱਚ ਨਾ ਉੱਧਰ ਏਸੀ ਲੱਗਾ ਹੋਇਆ ਹੈ, ਤੇ ਇਸ ਕਰਕੇ। ਤੇ ਫਿਰ ਮੈਂ ਇਹ ਜਿਹੜਾ ਇੱਧਰ ਥਰਡ ਰੂਮ ਹੈ, ਤੇ ਇਹ ਅਸਲੀਅਤ ਵਿੱਚ ਇਹ ਰੂਮ ਹੈਗਾ ਸੀ ਪਹਿਲਾਂ, ਇੱਥੇ ਪੇਟੀਆਂ ਪੁਟੀਆਂ ਪਈਆਂ ਸੀ। ਇੱਥੋਂ ਸਾਰਾ ਮਤਲਬ ਜਪਜੋਤ ਦੇ ਚਾਚੂ ਨੇ ਸਾਰਾ ਸਮਾਨ ਕਢਵਾਤਾ ਤੇ ਆ ਵੀ ਹੁਣ ਚੱਕਦਾ ਨਾ, ਕਹਿੰਦਾ ਇੱਥੇ ਮੈਂ ਆਪਦਾ ਰੂਮ ਤਿਆਰ ਕਰਨਾ, ਜਿਹੜਾ ਸਮਾਨ ਲਿਆਂਦਾ ਆ, ਕਿ ਇੱਥੇ ਵੀ ਏਸੀ ਲਵਾ ਕੇ ਤੇ ਮੈਂ ਆਪਦਾ ਰੂਮ ਤਿਆਰ ਕਰਨਾ ਹੈਗਾ। ਹੁਣ ਸਾਰਾ ਸਮਾਨ ਇੱਥੇ ਲਿਆਉਣਾ ਮਤਲਬ, ਤੇ ਇਸ ਕਰਕੇ ਤਿਆਰੀ ਚੱਲ ਰਹੀ ਹੈ ਉਹਦੇ ਰੂਮ the. And ਉਹ ਜਿਹੜਾ ਅਸਲੀਅਤ ਵਿੱਚ ਜਿਵੇਂ ਸੋਫਾ ਵਗੈਰਾ ਕੱਢੇ ਹੋਏ ਆ, ਦੀਦੀ ਦੱਸ ਰਹੇ ਸੀ, ਇਹ ਦੀਦੀ ਨੇ, ਭੂਆ ਜੀ ਦੀ ਬੇਟੀ ਨੇ, ਇਹ ਆਏ ਹੋਏ ਨੇ ਛੁੱਟੀਆਂ ਦੇ ਵਿੱਚ। ਛੋਟਾ ਬੇਬੀ ਵੀ ਇਹਨਾਂ ਦਾ ਆ ਤੇ ਇੱਕ ਬੇਬੀ ਇਹਨਾਂ ਦਾ ਮਤਲਬ ਵੱਡਾ ਬੇਟਾ ਹੈ ਜਿਹੜਾ ਫੋਨ ਦੇਖ ਰਿਹਾ ਸੀ ਉਹ ਆ। ਇਹ ਛੋਟਾ ਬੇਬੀ ਵੀ ਉਹਨਾਂ ਦੇ ਬੋਏ ਆ ਬੇਬੀ। ਤੇ ਉਸ ਤੋਂ ਬਾਅਦ ਆਪਾਂ ਫੁੱਫੜ ਜੀ ਵਿਖਾ ਰਹੇ ਸੀ, ਦੱਸ ਰਹੇ ਸੀ, ਨਾਲੇ ਗੱਲਾਂ ਬਾਤਾਂ। ਤੇ ਲਓ ਜੀ, ਆਪਾਂ ਹੁਣ ਦਿਖਾਉਂਦੇ ਤੁਹਾਨੂੰ ਫੋਰਥ ਰੂਮ। ਤੇ ਉਹ ਡਰਾਇੰਗ ਰੂਮ ਦਾ ਸਮਾਨ ਤਾਂ ਕੱਢ ਦਿੰਦੇ ਨੇ ਗਰਮੀ 'ਚ ਸੋਫੇ ਜਿਵੇਂ, ਕਿਉਂਕਿ ਉੱਧਰ ਏਸੀ ਲੱਗਾ ਹੋਇਆ। ਤੇ ਹੁਣ ਦੀਦੀ ਕਹਿ ਰਹੇ ਸੀ ਜਦੋਂ ਇਹਨੇ ਇੱਧਰ ਸ਼ਿਫਟ ਕਰ ਲਿਆ ਥਰਡ ਰੂਮ ਦੇ ਵਿੱਚ, ਤੇ ਫਿਰ ਆਪਾਂ ਇਹ ਵਾਲਾ ਬੈੱਡ ਇੱਧਰ ਸੈਕਿੰਡ ਰੂਮ 'ਚ ਵਿੱਚ ਏਸੀ ਲੱਗਾ ਹੋਇਆ ਉੱਧਰ ਸ਼ਿਫਟ ਕਰ ਦਾਂਗੇ, ਤੇ ਡਰਾਇੰਗ ਰੂਮ ਦੇ ਵਿੱਚ ਆਪਾਂ ਸੋਫੇ ਲਾ ਦਾਂਗੇ, ਕਹਿੰਦੇ ਪਏ ਸੀ। ਤੇ ਇਹ ਹੈਗਾ ਫਿਰ ਪੇਟੀਆਂ ਵਾਲਾ ਰੂਮ, ਸਾਰੀਆਂ ਪੇਟੀਆਂ ਪੁਟੀਆਂ ਇੱਥੇ ਰੱਖਤੀਆਂ, ਸਾਰਾ ਆਲ ਓਵਰ ਸਮਾਨ ਜਿਹੜਾ ਪਿੰਡਾਂ 'ਚ ਤੁਹਾਨੂੰ ਪਤਾ ਮੰਜੇ ਮੁੰਜੇ ਬਹੁਤ ਸਮਾਨ ਹੁੰਦਾ, ਸੋ ਉੱਥੇ ਰੱਖਤਾ ਉਹਨਾਂ ਨੇ। ਇਹ ਸਾਰੀ ਲੌਬੀ ਹੈ।
ਤੇ ਚਲੋ ਜੀ, ਹੁਣ ਆਪਾਂ ਤੁਹਾਨੂੰ ਬਾਹਰ ਦਾ ਟੂਰ ਕਰਵਾਉਂਦੇ ਆ। ਬਾਹਰ ਤਾਂ ਮੌਸਮ ਬਹੁਤ ਸੋਹਣਾ ਹੋਇਆ ਪਿਆ ਸੀ। ਅਬਜੋਤ ਵੀ ਬਾਹਰੋਂ ਆਇਆ ਸੀ ਤੇ ਉਹ ਉੱਥੇ ਮੇਨ ਗੇਟ ਦੇ ਵਿੱਚ ਬਾਪੂ ਜੀ ਪਏ ਹੋਏ ਸੀਗੇ। ਲਓ ਜੀ, ਟਾਈਮ ਹੋ ਗਿਆ 3 ਵੱਜ ਕੇ 4 ਮਿੰਟ ਦਾ ਤੇ ਆਪਾਂ ਹੁਣ ਜਾਣ ਦੀ ਤਿਆਰੀ ਵਟਾਂਗੇ। ਮੌਸਮ ਦਾ ਵੈਦਰ ਵਧੀਆ ਵਧੀਆ ਹੋਇਆ ਪਿਆ, ਵੈਸੇ ਤਾਂ ਉਹ ਹੋਇਆ ਪਿਆ ਹੈਗਾ, ਹੁਮਸ ਜਿਹੀ ਹੋਈ ਪਈ ਆ। ਇਹ ਹੈਗਾ ਬਾਹਰੋਂ ਭੂਆ ਜੀ ਦਾ ਘਰ ਤੇ ਆਪਾਂ ਹੁਣ ਜਾਣ ਦੀ ਵੱਟਦੇ ਆ ਤਿਆਰੀ। ਕਿਚਨ ਰਹਿੰਦੀ ਸੀ ਨਾ, ਤੁਹਾਨੂੰ ਮੈਂ ਸਾਰਾ ਵਿਖਾਇਆ ਵੈਸੇ ਤਾਂ। ਇਹ ਹੈਗੀ ਕਿਚਨ, ਅੰਦਰ ਵੀ ਇੱਕ ਕਿਚਨ। ਓਕੇ, ਮੈਨੂੰ ਨਹੀਂ ਪਤਾ ਸੀ ਇੱਕ ਅੰਦਰ ਵੀ ਹੈ ਕਿਚਨ ਐਂਡ ਬਾਹਰ ਓਪਨ ਵੱਡੀ ਹੈ। ਚਲੋ ਜੀ, ਹੁਣ ਆਪਾਂ ਚੱਲਦੇ, ਫਿਰ ਮਿਲਾਂਗੇ ਤੁਹਾਨੂੰ ਜਾ ਕੇ ਰਸਤੇ 'ਚ। ਗੋਲੀਆਂ ਮਾਰੂਗਾ ਲੈ ਕੇ ਬੰਦੂਕ।
ਛੋਟਾ ਹੈ।
ਛੋਟਾ ਲੱਗਦਾ ਹੈ।
ਪੈਣਾ ਹੀ ਨਹੀਂ ਮਤਾ ਨਾ।
ਉਹਦੇ ਆਊਗਾ ਨਿੱਕੇ ਦੇ।
ਪੈ ਗਿਆ।
ਪੋਲਾ ਹੱਥ ਮੇਰਾ ਗੁਲਗੁਲਾ। ਗੁਲਗੁਲਾ।
ਆਇਲ। ਵਿੱਚੇ ਪਾ ਲਾ, ਵਿੱਚੇ ਪਾ ਲਾ, ਵਿੱਚੇ ਪਾ ਲਓ। ਫਿਰ ਆਪਾਂ ਘਰੇ ਖੋਲਾਂਗੇ, ਘਰੇ ਖੋਲਾਂਗੇ, ਸਾਰਾ ਸਮਾਨ ਘਰੇ ਖੋਲਾਂਗੇ। ਬੰਦ ਕਰ ਦੇ ਫਿਰ ਆਪਾਂ। ਵਿੱਚੇ ਪਾ ਕੇ ਨਾ ਆਪਾਂ ਸਾਰਾ ਸਮਾਨ ਘਰੇ ਦਿਖਾਵਾਂਗੇ, ਠੀਕ ਹੈ? ਗਿਫਟ ਮਿਲੇ ਆਪਾਂ ਨੂੰ, ਇਹ ਘਰੇ ਵਿਖਾਵਾਂਗੇ ਆਪਾਂ।
ਡੱਬਾ ਨੂੰ ਬਾਹਰ ਦੀ ਗੱਡੀ ਚ ਤਾਂ ਨਹੀਂ।
ਬਸ ਆਪਾਂ ਗੱਡੀ 'ਚ ਰੱਖ ਦਿੰਦੇ ਆ ਫਿਰ। ਆਏਂ ਆਏਂ ਨਾ ਕਰ ਵਾਰ ਵਾਰ, ਬਸ ਗੱਡੀ 'ਚ ਰੱਖ ਦੇ।
ਉਹ ਜੇ ਆ ਗਿਆ ਤਾਂ ਫਿਰ ਖੋਲੂ ਉਹ।
ਵਿੱਚ ਹੀ ਪਾ ਲੈ ਇਹਦੇ ਫਿਰ।
ਸਣੇ ਡੱਬੇ ਲੈ ਜਾ, ਸਣੇ ਡੱਬੇ ਲੈ ਜਾ, ਲਿਫਾਫੇ 'ਚ ਪਾ ਲਾ।
ਸੇਮ ਹੀ ਆ ਜਾਊਗਾ। ਜਬ ਜੋ ਤਦਾ ਵਦਾ ਉਹਨਾਂ ਦਾ ਸਮਾਨ ਇਹਨੂੰ ਗਿਫਟ ਮਿਲਿਆ, ਗਿਫਟ ਸਾਨੂੰ ਮਿਲਿਆ। ਕਿੱਥੋਂ ਆਇਆ, ਕਿੱਥੋਂ ਆਇਆ ਗਿਫਟ ਆਪਣੇ? ਹਜੂਰ ਸਾਹਿਬ ਤੋਂ, ਹਜੂਰ ਸਾਹਿਬ ਤੋਂ ਆਇਆ। ਤੁਹਾਨੂੰ ਘਰੇ ਜਾ ਕੇ ਚੰਗੀ ਤਰ੍ਹਾਂ ਦਿਖਾਵਾਂਗੇ, ਠੀਕ ਹੈ ਜੀ। ਚਲੋ ਜੀ, ਚੱਲਦੇ ਹਾਂ ਹੁਣ ਵਾਪਸ ਘਰਾਂ ਨੂੰ। ਲਓ ਜੀ, ਇੱਥੇ ਆ ਗਈ ਸੀ ਮੈਂ ਫੁੱਫੜ ਜੀ ਦੇ ਨਾਲ ਵਾੜੇ ਦੀ ਮਤਲਬ ਵੀਡੀਓ ਲੈਣ। ਵਾੜਾ ਹਵੇਲੀ ਵੀ ਕਹਿੰਦੇ ਨੇ ਕਈ, ਵਾੜਾ ਵੀ ਕਹਿੰਦੇ, ਮਤਲਬ ਸਾਡੇ ਇੱਧਰ ਵਾੜਾ ਕਹਿੰਦੇ ਨੇ, ਹਵੇਲੀ ਵੀ ਕਹਿੰਦੇ ਨੇ, ਹਨਾ, ਤੇ ਹੋਰ ਵੀ ਕਈ ਨਾਮ ਕਹਿੰਦੇ ਹੋਣਗੇ। ਖੁੱਲ੍ਹਾ ਹੈਗਾ ਤੇ ਇੱਥੇ ਮੈਂ ਕਿਹਾ ਚਲੋ ਇੱਧਰ ਦੀ ਵੀਡੀਓ ਬਣਾ ਲੈਂਦੇ ਹਾਂ ਆਪਾਂ। ਇੱਧਰ ਟਰਾਲੀਆਂ ਟਰੋਲੀਆਂ ਖੜੀਆਂ ਸੀ, ਗੋਹਾ ਵਗੈਰਾ, ਸਬਜ਼ੀਆਂ ਵਗੈਰਾ, ਪਾਥੀਆਂ ਵਗੈਰਾ, ਕਾਫੀ ਖੁੱਲ੍ਹਾ ਸੀਗਾ ਵਾੜਾ। ਮੈਂ ਹੀ ਨਹੀਂ ਧਿਆਨ ਮਾਰਿਆ ਫਿਰ।
ਪਹਿਲਾਂ ਜੀ ਛੋਟਾ ਸੀ ਭਾਈ ਥੋੜਾ ਜਿਹਾ। ਹਾਂ, ਤੇ ਬਾਹਰ ਇਹਦੇ ਆਉਣ ਤੋਂ ਪਹਿਲਾਂ ਯੁਵਰਾਜ ਦੇ ਵਿੱਚ ਬਹਿ ਗਿਆ।
ਕਿਹੜਾ ਰੋਂਦਾ ਪਿਆ?
ਪਤਾ ਨਹੀਂ।
ਵੱਡਾ ਰੋਂਦਾ ਪਿਆ ਮੈਨੂੰ ਲੱਗਦਾ। ਆਪਾਂ ਤੁਹਾਨੂੰ ਵਿਖਾ ਕੇ ਲਿਆਏ ਵਾੜਾ। ਫੁੱਫੜ ਜੀ ਕਹਿੰਦੇ ਵਾੜਾ ਤਾਂ ਦਿਖਾ ਦਿਓ। ਆਪਾਂ ਦਿਖਾ ਕੇ ਲਿਆਏ ਵਾੜਾ ਤੇ ਹੁਣ ਆਪਾਂ ਚੱਲਦੇ ਹਾਂ। ਮੁੰਡਾ ਛੋਟਾ ਉਹ ਬਹਿ ਗਿਆ, ਆ ਬੈਠ ਗਿਆ। ਮੈਂ ਕਿਹਾ ਪਿੱਛੇ ਉਹ ਆ ਬੈਠਾ ਕਾਕਾ ਬਹਿ ਗਿਆ ਓਏ। ਯੂਵੀ, ਯੂਵੀ ਚਾ ਤੁਹਾਡੇ ਨਾਲ ਬੜਾ ਖੁਸ਼ ਹੈ ਯਾਰ। ਚਲੋ ਜੀ, ਆਪਾਂ ਮਿਲੀਏ ਤੇ ਚੱਲੀਏ। ਅੱਜ ਤੁਹਾਨੂੰ ਸਾਰਾ ਭੂਆ ਦੇ ਘਰ ਦਾ ਵਲੌਗ ਸ਼ੇਅਰ ਕੀਤਾ।
ਸਾਰਾ ਦਿਨ ਤਾਂ ਲੱਗੇ ਫਿਰ।
ਹੋਰ ਫਿਰ ਹਾਂ ਜਾਣਾ, ਹੁਣ 12 ਵਜੇ ਆ ਕੇ ਤੇ ਫਿਰ 2 ਘੰਟੇ ਬੈਠਾ
ਹਾਂ, ਤਾਂ ਹੀ ਸੁਨੇਹਾ ਉੱਠ ਕੇ
ਉਹ ਵੀ ਆ ਮਾੜਾ ਜਿਹਾ ਠੀਕ ਆ, ਬਾਹਲੀ ਧੁੱਪ ਨਾਲ ਤਾਂ ਠੀਕ ਆ,
ਹਾਂ, ਨਹੀਂ ਅੱਜ ਮੌਸਮ ਠੀਕ ਹੈ ਤੇ ਅੱਜ ਤੇਰੇ ਕਰਕੇ ਨਾ ਮੌਸਮ ਠੀਕ ਹੈ।
ਤੇਰਾ ਕਰਕੇ ਠੰਡ ਕਰੀ ਰੱਬ ਨੇ।
ਮਾੜਾ ਠੀਕ ਆ। ਚੰਗਾ ਫੁੱਫੜ ਜੀ,
ਆਵਾਂਗੇ, ਆਵਾਂਗੇ, ਜ਼ਰੂਰ ਆਵਾਂਗੇ।
ਇਹਨੂੰ ਨਾਲ ਹੀ ਲੈ ਜਾਂਦੇ ਨਿੱਕੇ ਨੂੰ ਅਸੀਂ।
ਉਹ ਤਾਂ ਤਿਆਰ ਆ।
ਇਹਨੂੰ ਮੈਂ ਲੈ ਕੇ ਜਾਊਂ ਨਾਲ ਉਹਦੇ ਕਾਕੇ ਛੋਟੇ ਜਿਹੇ ਨੂੰ। ਇਹ ਕਿਉਂ ਬਹਿ ਗਿਆ ਕਾਕਾ ਨਿੱਕਾ ਜਿਹਾ ਵੱਡਾ?
ਨਹੀਂ
ਉਧਰ ਵੇਖੋ, ਉਹ ਤਾਂ ਚਾਅ ਚੜੇ।
ਆ ਜਬ ਜਾਤਾ ਆ ਜਬ ਜਤ ਕੀ ਹੈ ਇਹ?
ਯੁਵਰਾਜ,
ਠੀਕ ਹੈ, ਸੋਹਣੀ ਹੈ। ਆਏ ਮਿਲਿਆ ਜਾਂਦਾ ਵਿੱਚ ਦੇ ਟਾਈਮ।
ਯੂਵੀ, ਯੂਵੀ, ਨਾਲ ਜਾਣਾ, ਨਾਲ ਜਾਣਾ ਉਹ ਕਾਕੇ। ਇੱਧਰ ਵੇਖੋ, ਇੱਧਰ ਗਿਫਟ ਮਿਲਿਆ ਇਹਨੂੰ, ਹਜੂਰ ਸਾਹਿਬ ਤੋਂ ਆਈ ਹੈ ਤੇ ਇਹਨੇ ਓਪਨ ਵੀ ਕਰ ਲਈ ਹੈ। ਨੇ ਮਾਰਾ ਚੋਣਾ ਬਹੁਤ ਨਾਲ ਲੈ ਜਾਈਏ ਤੈਨੂੰ। ਕਾਕਾ ਲੈ ਕੇ ਚੱਲੀਏ ਨਾਲ, ਕਾਕਾ, ਕਾਕੇ ਲੈ ਕੇ ਚੱਲੀਏ। ਹੁਣ ਤਾਂ ਕਹਿੰਦਾ ਕਾਕੇ ਨੂੰ ਵੀ ਲੈ ਜਾਓ, ਕਾਕੇ ਨੂੰ ਵੀ ਲੈ ਜਾਓ ਕਹਿੰਦਾ ਹੁਣ ਤਾਂ।
ਮੈਂ ਤਾਂ ਵਾਲਾ ਨਹੀਂ ਗੇਰ ਨਾ ਪਾ ਲੈ ਤੂੰ, ਗੇਰ ਪਾਉਣੇ ਛੋਟੀ ਜਿਹੀ ਗੇਰ ਪਾਉਂਦਾ। ਚੱਕੋ। ਹਾਂ ਮੈਂ ਗੇਰ ਪਾਉਂਦਾ ਨਿੱਕਾ ਜਿਹਾ ਵੇਖੋ।
ਬਾਪੂ ਕੋਲੇ ਤਾਂ ਜਾਇਓ।
ਬਾਪੂ ਨੂੰ ਤਾਂ ਮਿਲਾ। ਮੈਂ ਤਾਂ ਬਾਪੂ ਸਾਡਾ 95 ਸਾਲ ਦਾ, ਕੋਈ ਕਹਿ ਦੂ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਘਰਾਂ ਨੂੰ। ਤੇ ਇਹ ਹੈਗੇ ਜਪਜੋਤ ਦੇ ਚਾਚੂ। ਤੇ ਹੁਣ ਆਪਾਂ ਕਰਦੇ ਹਾਂ ਬਾਏ ਬਾਏ ਤੇ ਪਹੁੰਚਦੇ ਹਾਂ ਘਰਾਂ ਨੂੰ। ਤੇ I hope ਕਿ ਤੁਹਾਨੂੰ ਮੇਰੇ ਵਲੌਗ ਵਧੀਆ ਲੱਗੇ ਹੋਣਗੇ, ਕੁਝ ਡਿਫਰੈਂਟ ਜਿਹਾ ਵਲੌਗ ਹੋ ਗਏ ਹਨਾ। ਤੇ ਲਓ ਜੀ, ਟਾਈਮ ਹੋ ਗਿਆ ਆ 3:14 ਦਾ। ਆਪਾਂ ਭੂਆ ਜੀ ਘਰੋਂ ਚੱਲ ਪਏ ਸੀ। ਬੇਟਾ ਬੰਦ ਕਰੋ, ਜਪਜੋਤ ਬੰਦ ਕਰੋ ਬੇਟਾ। ਆਪਾਂ ਭੂਆ ਜੀ ਘਰੋਂ ਚੱਲ ਪਏ ਸੀ, ਇੰਨਾ ਮਜ਼ਾ ਆਇਆ, ਇੰਨਾ ਜੀ ਲੱਗਾ। ਮਤਲਬ ਇੱਕ ਮੌਸਮ ਨੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਮੌਸਮ ਹੀ ਬਾਹਲੀ ਧੁੱਪ ਜੀ ਹੈ ਨਹੀਂ ਸੀਗੀ। ਤੇ ਬਾਕੀ ਚਲੋ ਆਪਾਂ ਤਾਂ ਨਾ ਏਸੀ 'ਚ ਹੀ ਬੈਠੇ ਸੀ, ਬਟ ਵਧੀਆ ਰਿਹਾ ਮੌਸਮ, ਗੁੱਡ ਰਿਹਾ ਹੈਗਾ। ਤੇ ਤੁਹਾਨੂੰ ਪਤਾ ਮੌਸਮ ਦੇ ਹਿਸਾਬ ਨਾਲ ਮੈਨੂੰ ਵਧੀਆ ਲੱਗਦਾ ਹੁੰਦਾ ਕਿਤੇ ਜਾਣਾ ਆਉਣਾ, ਬਟ ਮੈਨੂੰ ਵਧੀਆ ਲੱਗਾ ਅੱਜ। ਬਾਕੀ ਜੀ ਲੱਗਦਾ ਭੂਆ ਘਰੇ ਆ ਕੇ। ਵੈਸੇ ਮੈਂ ਅੱਜ ਤੀਸਰੀ ਵਾਰ ਆਈ ਹਾਂ ਤੇ ਕਿਊਟ ਬੇਬੀ ਨੂੰ ਮਿਲ ਕੇ ਬੜਾ ਵਧੀਆ ਲੱਗਿਆ। ਨਿੱਕਾ ਜਿਹਾ ਕਾਕਾ ਬੜਾ ਵਧੀਆ ਸੀਗਾ ਨਾ, ਬੜਾ ਵਧੀਆ ਆਇਆ ਨਾ, ਉਹ ਬੜਾ ਵਧੀਆ ਸੀ ਨਿੱਕਾ ਜਿਹਾ ਨਾ, ਬੜਾ ਆਪਣੇ ਆਪ ਹੀ ਪਲੇ ਕਰਦਾ ਸੀ ਨਾ, ਕੁੜੀਆਂ ਵਰਗਾ ਸੀ ਜਮਾ, ਜਿਵੇਂ ਕੁੜੀਆਂ ਨੀ ਸ਼ਾਂਤ ਮਾਹੌਲ ਜਿਹੇ ਵਾਲੀਆਂ ਹੁੰਦੀਆਂ, ਇਸ ਤਰ੍ਹਾਂ ਸੀਗਾ ਬਿਲਕੁਲ ਵੀ। ਤੇ ਚਲੋ ਜੀ, ਆਪਾਂ ਹੁਣ ਫਿਲਹਾਲ ਭੂਆ ਜੀ ਕੇ ਪਿੰਡ ਤੋਂ ਚੱਲ ਪਏ ਘਰ ਤੋਂ। ਤੇ ਵੈਸੇ ਸਵੈਟ ਸਵੈਟ ਤਾਂ ਤੁਹਾਨੂੰ ਪਤਾ ਲੱਗਦਾ ਹੀ ਆ, ਭੜਾਸ ਜੀ ਟਾਈਪ, ਬਟ ਥੋੜਾ ਜਿਹਾ ਫਰਕ ਹੈਗਾ। ਜੇ ਧੁੱਪ ਹੁੰਦੀ ਜ਼ਿਆਦਾ ਉਹ ਲੱਗਣਾ ਸੀ। ਜਪਜੋਤ ਨੂੰ ਗਿਫਟ ਮਿਲਿਆ, ਜਿਹੜਾ ਗਿਫਟ ਜਿਹੜੇ ਸਾਨੂੰ ਮਿਲਿਆ, ਸਮਝ ਲਓ ਤੁਸੀਂ, ਇਹ ਸਾਨੂੰ ਹਜੂਰ ਸਾਹਿਬ ਭੂਆ ਜੀ ਗਏ ਸੀ ਹਜੂਰ ਸਾਹਿਬ, ਉੱਥੋਂ ਲੈ ਕੇ ਆਏ ਨੇ, ਠੀਕ ਹੈ। ਤੇ ਹੁਣ ਤੁਹਾਨੂੰ ਘਰ ਜਾ ਕੇ ਜਾਂ ਰਾਸਤੇ 'ਚ ਮਾੜੀ ਮੋਟੀ ਕਲਿੱਪ ਹੋਈ ਜਿੱਥੋਂ ਦੀ ਸ਼ੇਅਰ ਕਰਾਂਗੇ ਤੁਹਾਡੇ ਨਾਲ। ਤੇ ਜੇਕਰ ਤੁਹਾਨੂੰ ਸਾਡੇ ਵਲੌਗਸ ਵਧੀਆ ਲੱਗਦੇ ਹੁੰਦੇ ਨੇ, ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਤੇ ਮਿਲਦੇ ਆ ਤੁਹਾਨੂੰ ਨੈਕਸਟ।
ਇੱਥੇ ਮਾਰਕੀਟ ਆ ਸਾਰੀ, ਆ ਸਾਰੀ ਮਾਰਕੀਟ ਉਧਰ ਤੱਕ ਵੀ ਕੋਈ ਚੀਜ਼ ਮਿਲਦੀ ਹੈ ਇੱਥੇ।
ਸਾਰਾ ਕੁਝ ਮਿਲਦਾ ਇੱਥੇ।
ਹਾਂ,
ਅੱਛਾ, ਅਸੀਂ ਕਹਿੰਦੇ ਇੱਥੇ ਮਤਲਬ ਮਾਰਕੀਟ ਬਣੀ ਹੋਈ ਹੈ, ਜਿਵੇਂ ਕਿਤੇ ਬਾਹਰ ਆ ਉੱਥੇ ਮੁਕਤਸਰ ਨਹੀਂ ਜਾਣਾ ਪੈਂਦਾ, ਕੋਟਕਪੂਰੇ ਨਹੀਂ ਜਾਣਾ ਪੈਂਦਾ, ਕੋਟਕਪੂਰਾ ਲਾਗਾ ਪੈਂਦਾ ਨਾ, ਤੇ ਇੱਥੇ ਸਾਰੀ ਚੀਜ਼ ਮਿਲ ਜਾਂਦੀ ਆ। ਇੱਕ ਵਾਰੀ ਤਾਂ ਸਵੈਟ ਸਵੈਟ ਜਿਹਾ ਲੱਗਦਾ ਹਲਕਾ ਹਲਕਾ। ਤੇ ਚਲੋ ਜੀ, ਮਿਲਦੇ ਫਿਰ ਤੁਹਾਨੂੰ ਜਾ ਕੇ। ਉਹ ਜੀ ਆਪਾਂ ਹਜੇ ਭੂਆ ਕੇ ਘਰ ਤੋਂ ਚੱਲੇ ਨੂੰ ਆਪਾਂ ਨੂੰ ਕਿੰਨੇ ਮਿੰਟ ਹੋਏ ਆ? 5-10 ਮਿੰਟ ਹੋਏ ਆ।
ਕੋਟ ਆ ਗਏ। ਹਾਂ।
ਕੋਟਕਪੂਰੇ ਅਸੀਂ ਆ ਗਏ ਤੇ ਕੋਟਕਪੂਰੇ ਮੀਂਹ ਪੈ ਕੇ ਹਟਿਆ। ਤੇ ਭੂਆ ਕੇ ਘਰ ਤਾਂ ਜਸਟ ਉਹ ਸੀਗਾ, ਮਤਲਬ ਕਹਿ ਸਕਦੇ ਮੌਸਮ ਜ਼ਰੂਰ ਠੰਡਾ ਸੀ, ਬਟ ਇੱਥੇ ਮੀਂਹ ਪੈ ਕੇ ਹਟਿਆ। ਦੇਖੋ ਦਿੰਦਾ ਤੇ ਵੇਖੋ ਜੀ, ਇੱਥੇ ਤਾਂ ਮੀਂਹ ਪੈ ਕੇ ਹਟਿਆ ਆ। ਜਿਵੇਂ ਆਪਾਂ ਕਹਿੰਦੇ ਨਾ ਲੰਘਦਾ ਲੰਘਦਾ ਜੇ ਮੀਂਹ ਪੈ ਜਾਂਦਾ, ਉਵੇਂ ਪਿਆ ਮੇਰੇ ਹਿਸਾਬ ਨਾਲ ਨਾ। ਉਹ ਤਾਂ ਨਹੀਂ ਬੋਲਦੇ ਨਹੀਂ ਪਿਆ। ਆ ਵੇਖੋ ਪਾਣੀ ਖੜਾ ਵਾਹਵਾ ਹੀ ਪੈ ਗਿਆ, ਬੋਲਦੇ ਨਹੀਂ ਪਾਣੀ ਖੜਾ।
ਹਾਂ, ਬਸ ਉਵੇਂ ਹੀ ਆ। ਹਾਂ,
ਲਓ ਜੀ, ਆਪਾਂ ਕੋਟਕਪੂਰਾ ਸ਼ਹਿਰ ਪਹੁੰਚ ਚੁੱਕੇ ਹਾਂ। ਉਹ ਕਿਤੇ ਹੋਰ ਨਹੀਂ ਮਿਲਦਾ, ਇਕੱਲੇ ਮੁਕਤਸਰ ਇੱਥੇ ਹੀ ਮਿਲਦਾ ਕੋਟਕਪੂਰੇ 'ਚ? ਦੱਸਿਓ ਜੀ।
ਮਸ਼ਹੂਰ ਹੀ ਇੱਥੋਂ ਆ, ਇੱਥੇ ਹੀ ਆ।
ਵੈਸੇ ਮਿਲਦਾ ਤਾਂ ਕਿਤੇ ਹੋਰ ਵੀ ਆ।
ਨਹੀਂ, ਕਿਤੇ ਨਹੀਂ ਮਿਲਦਾ, ਕਿਤੇ ਨਹੀਂ ਮਿਲਦਾ।
ਮਸ਼ਹੂਰ ਕੋਟਕਪੂਰੇ ਦਾ।
ਕਿਤੇ ਨਹੀਂ ਮਿਲਦਾ?
ਇੱਥੋਂ ਜਾਂਦਾ ਜੇ ਜਾਊ ਕਿਤੇ ਤਾਂ।
ਓਕੇ, ਜੇ ਕਿਤੇ ਜਾਊਗਾ ਤੇ ਇੱਥੋਂ ਜਾਊਗਾ ਮਤਲਬ। ਓਕੇ। ਮਸ਼ਹੂਰ ਕੋਟਕਪੂਰੇ ਦਾ ਢੋਡਾ ਲੈ ਕੇ ਜਾਣਾ ਆਪਾਂ ਵੀ। ਛੋਟੀ ਡੱਬੀ ਲੈ ਲਓ ਜੇ। ਇੱਥੇ ਨੁੱਕਰ ਵੀ ਗਿਆ, ਗਾਂਹ ਜਾ ਕੇ ਆਊਗਾ। ਅਜੇ ਤਾਂ ਪੁਲ ਪੁਲ ਵੀ ਚੜ੍ਹਨਾ ਆਪਾਂ।
ਉਹ ਸਟੇਸ਼ਨ ਆ ਕੋਟਕਪੂਰਾ।
ਆਹ ਵਾਲਾ। ਲਓ ਜੀ, ਕੋਟਕਪੂਰਾ, ਹਾਂ, ਸਟੇਸ਼ਨ ਆ ਗਿਆ। ਇਹ ਵੀ ਇੱਥੇ ਸਟੇ ਵਾਲਾ ਨਾ। ਲਓ ਜੀ, ਆ ਵੇਖੋ।
ਹਾਂ, ਘਟਾ ਦਾ ਪਹਿਲਾਂ ਤਾਂ ਇੱਥੇ ਐ ਪੁਲ ਹੁੰਦਾ ਸੀ, ਐ ਉੱਤਰ ਕੇ ਆਉਂਦੇ ਜਿਹੜਾ ਉਹ ਪੁਲ ਆਇਆ ਪੁਰਾਣਾ, ਐ ਟੱਪ ਕੇ ਆਉਂਦੇ ਸੀ ਜਿਹੜੇ ਪਰ ਲੈਣੋਂ ਪਾਰ ਸਾਰੇ ਲੋਕ।
ਹਾਂ। ਅੱਛਾ, ਤੇ ਫਿਰ ਚੀਜ਼ਾਂ
ਆਹ ਪੁਲ ਨਹੀਂ ਹੁੰਦਾ ਸੀ ਨਾ, ਚੀਜ਼ਾਂ ਹੋਰ ਪਾਸੇ ਪਰੇ ਟੱਪਦੀਆਂ ਸੀ, ਆ ਫਾਟਕ ਹੁੰਦੇ ਸੀ।
ਅੱਛਾ,
ਮਤਲਬ ਫਾਟਕ ਹੁੰਦੇ ਸੀ ਕਿ ਵੀ ਆਹ ਨਹੀਂ ਪੁਲ ਨਹੀਂ ਬਣਿਆ ਸੀ।
ਓਕੇ ਓਕੇ। ਇੱਥੇ ਤਾਂ ਕੋਈ ਨਹੀਂ, ਇੱਥੇ ਵੀ ਪਿਆ ਵਾ। ਆਹ ਦੇਖੋ, ਸਾਈਡਾਂ ਤੋਂ ਪਤਾ ਲੱਗਦਾ ਇਹਦੇ ਗਿੱਲੀਆਂ ਨੇ ਨਾ, ਊਂ ਤਾਂ ਨਹੀਂ ਪਤਾ ਲੱਗਦਾ ਨਾ, ਬੋਲਦੇ ਨਹੀਂ। ਆ ਸਾਈਡਾਂ 'ਚ ਮਿੱਟੀ ਜਿਹੜੀ ਗਿੱਲੀ ਜੀ ਆ, ਉੱਥੋਂ ਪਤਾ ਲੱਗਦਾ।
ਫਿਰ ਕੱਟ।
ਘੱਟ ਵਾ, ਹਾਂ, ਉਹ ਉੱਥੇ ਵਿਚਕਾਰ ਜੇ ਵਾਲਾ ਸੀ ਛੜਾਕਾ ਆਇਆ ਹੋਊਗਾ। ਲਓ ਜੀ, ਆਪੀ ਨੀਚੇ ਦੇਖ ਲਓ, ਨੀਚੇ ਦੇ ਉਹ ਤੇ ਉਧਰ ਦੇਖੋ, ਨੀਚੇ ਦੇ ਸਾਰੇ ਉਹ ਆਪਣੀ ਟ੍ਰੇਨ ਦੀ ਲਾਈਨ ਆ। ਜਪਜੋਤ ਮੰਮੀ ਸੋ ਗਿਆ? ਲਓ ਜੀ, ਜਪਜੋਤ ਸਿੰਘ ਬਰਾੜ ਤਾਂ ਗਿਆ ਸੌ।
ਆ ਜਾ ਬਾਈ।
ਹੁਣ ਤਾਂ ਬਸ ਥੋੜੇ ਜਿਹਾ ਮੈਂ ਤਾਂ ਜੂੜਾ ਕਰਨਾ ਸ਼ੁਰੂ ਕਰ ਦੇਣਾ, ਘਰੇ ਘਰੇ ਰਹਿਣਾ ਹੁਣ ਆਪਾਂ, ਕਿਤੇ ਜਾਣਾ ਹੋਇਆ ਕਰੂ ਉਦੋਂ। ਅੱਜ ਵੈਸੇ ਮੈਂ ਤਾਂ ਸਵੇਰੇ ਮਾਰਨਿੰਗ ਨਾ ਸੰਡੇ ਕਰਕੇ ਸਿਰ ਧੋਤਾ ਸੀਗਾ। ਮੈਂ ਸਵੇਰੇ ਸਦਿਆਂ ਸਿਰ ਧੋ ਲਿਆ ਸੀਗਾ। ਜਪਜੋਤ ਦਾ ਰਹਿੰਦਾ ਸੀ, ਕਿਉਂਕਿ ਮੈਂ ਕਹਿੰਦਾ ਇਹਦੇ ਵਾਲ ਫਿਰ ਤੁਹਾਨੂੰ ਪਤਾ ਬੱਚਾ ਹੁਣ ਤਾਂ ਸੁੱਕ ਜਾਣੇ ਸੀ, ਬਟ ਮੈਂ ਇਹਨੂੰ ਨਹੀਂ ਨਵਾਇਆ ਸੀ। ਤੇ ਲਓ ਜੀ, ਆਪੇ ਫਿਰ ਨਾ ਕਰਦੇ ਕੰਟੀਨਿਊ ਤੁਹਾਡੇ ਨਾਲ ਗੱਲਬਾਤ। ਇੱਥੇ ਨੁੱਕਰ ਤੇ ਦੁਕਾਨ ਅਰੋੜਾ ਸਵੀਟ ਹਾਊਸ ਤੋਂ ਲੈਣਾ ਮੈਨੂੰ ਲੱਗਦਾ ਇਹਨਾਂ ਨੇ। ਅਰੋੜਾ ਸਵੀਟਸ। ਹਾਏ, ਐਡਾ ਡੱਬਾ ਕੌਣ ਖਾਂਦਾ ਹੋਊਗਾ, ਵੱਡੇ ਡੱਬੇ। ਇੰਨਾ ਤਾਂ ਲੱਗਦਾ ਛੋਟੇ ਹੈਗੇ ਅੰਦਰ ਪਏ।
ਪਰਿਵਾਰ ਵਾਸਤੇ ਲੈ ਜਾਂਦਾ ਗਾ
ਇੱਕੋ ਹੀ ਆ ਸਾਰੇ ਕੋਲ।
ਬੋਲਦੇ ਨਹੀਂ। ਨਹੀਂ, ਕੁਰਕੁਰੇ ਦਾ ਪੈਕਟ ਲਿਆ ਦੇ ਇੱਕ ਮੈਨੂੰ।
ਤੇ।
ਆਹ ਦੇਖੋ, ਸਾਰਾ ਹੀ ਚੌਂਕ ਆ ਕੋਟਕਪੂਰੇ ਦਾ, ਬਿਲਕੁਲ ਨੇੜੇ ਹੀ ਆ ਭੂਆ। ਐਵੇਂ ਲੱਗਦਾ ਭੂਆ ਦੂਰ ਤਾਂ ਨਹੀਂ ਹੈਗੀ, ਘੰਟੇ ਕੁ ਦਾ ਰਾਹ ਹੀ ਲੱਗਦਾ।
ਹੋਰ ਐਵੇਂ ਘਰੋਂ ਨਿਕਲਣ ਦੀ ਘਾਲ ਆ।
ਘਰੋਂ ਨਿਕਲਣ ਦਾ ਹੋ ਜਾਂਦਾ ਘਰੋਂ, ਨਹੀਂ ਤਾਂ ਐਡੀ ਦੂਰ ਤਾਂ ਨਹੀਂ ਹੈਗੀ। ਮੈਨੂੰ ਭੂਆ ਲੱਗਦੀ ਨੇੜੇ ਹੀ ਲੱਗਦੀ ਹੈ। ਸਗੋਂ ਮੈਂ ਨਹੀਂ ਬਠਿੰਡੇ ਵਾਲੀ ਭੂਆ ਨਾਲੋਂ ਮੈਨੂੰ ਤਾਂ ਨੇੜੇ ਲੱਗੀ। ਉਹ ਵੀ ਇੰਨੀ ਦੂਰ ਜਾ ਜਾਣਾ ਪੈਂਦਾ, ਇਹ ਇੱਧਰਲੇ ਏਰੀਏ 'ਚ ਰਹਿ ਗਈ, ਆਪਣੇ ਵਾਲੇ 'ਚ ਵਿੱਚੋਂ ਦੀ ਹੋ ਕੇ ਜੇ ਹਨਾ।
ਹਾਂ। ਹੂੰ।
ਮੈਂ ਵੀ ਮੰਗਵਾਇਆ ਇਹਨਾਂ ਤੋਂ ਕੁਛ, ਜੇ ਲੈ ਕੇ ਆਉਣਗੇ ਤੇ। ਵੈਸੇ ਤਾਂ ਲੈ ਹੀ ਆਉਂਦੇ ਆ, ਇਹ ਤਾਂ ਕਦੇ ਹੋਇਆ ਨਹੀਂ ਨਾ ਲੈ ਕੇ ਆਉਣ ਚੀਜ਼। ਮੰਮੀ ਮੈਂ ਲਿਆਤਾ ਕਿ ਨਹੀਂ? ਦੇਖਦੇ ਆ ਲੈ ਕੇ ਆਇਆ ਕਿ ਨਹੀਂ। ਮੇਰੇ ਗਿਫਟ ਲੈ ਕੇ ਆਇਓ? ਲਓ ਜੀ, ਲੈ ਕੇ ਆਇਆ ਗਿਫਟ ਮੇਰੇ ਵਾਸਤੇ। ਮੈਂ ਮੰਗਾਇਆ ਸੀ, ਉਹ ਬੋਲਦੇ ਨਹੀਂ, ਮੰਗਾਏ ਤੁਹਾਡੇ ਤੋਂ ਕੀ ਹੁੰਦਾ, ਲਿਆਂਦੇ ਤਾਂ ਕੀ ਹੋ? ਕੁਰਕੁਰੇ ਮੰਗਵਾਏ ਸੀ ਯਾਰ।
ਕੁਰਕੁਰੇ ਗਿਆ, ਚੱਲ ਹੁਣ ਇਹ ਦੇ ਦੋ ਕੋਈ ਨਾ।
ਦੇਖ ਕੇ ਮੁੜੇ
ਹਮ, ਮੈਂ ਮੰਗਵਾਏ ਤਾਂ ਸੀ ਕੁਰਕੁਰੇ ਤੇ ਇਹਨਾਂ ਨੇ ਮੈਨੂੰ ਲੇਸ ਲਿਆ ਤੇ
ਲਾਲ ਚਿਲੇ ਲੈ ਕੇ
ਉਹਨਾਂ ਨੇ ਦਿੱਤੀ ਤੇ ਨਾਲ ਲਿਆਂਦਾ ਹੈਗਾ ਢੋਡਾ। ਢੋਡਾ ਲਓ ਜੀ, ਇਹ ਤਾਂ ਇਹਨਾਂ ਦੀ ਫੇਵਰੇਟ ਚੀਜ਼ ਆ। ਸੋ ਆਪਣੀ ਫੇਵਰੇਟ ਮੈਂ ਤਾਂ ਵੈਸੇ ਕੁਰਕੁਰੇ ਮੰਗਵਾਏ ਸੀ, ਮੇਰਾ ਵੈਸੇ ਜੀ ਕਰੀ ਜਾਂਦਾ ਸੀਗਾ। ਤੇ ਨਾ ਸਾਰਾ ਬੱਸਾਂ ਬੁੱਸਾਂ ਜਾਂਦੀਆਂ ਆਪਾਂ ਨੂੰ ਨਾ, ਮੈਨੂੰ ਨਹੀਂ ਬੋਲਦੇ ਨਹੀਂ, ਮੈਂ ਨਹੀਂ ਭੂਆ ਬਠਿੰਡੇ ਵਾਲੀ ਹੈ ਨਾ ਜਿਹੜੀ ਪਰਾਂ, ਉਹਨਾਂ ਤੋਂ ਵੀ ਨੇੜੇ ਭੂਆ ਇਹ ਆ, ਤੁਹਾਨੂੰ ਨਹੀਂ ਲੱਗਦਾ ਇਹ ਆਪਣੇ ਇੱਧਰ ਦੀ ਆ ਜਾਣਾ?
ਜੋ
ਮੈਨੂੰ ਇਹ ਨੇੜੇ ਲੱਗੇ ਆਹ ਮਾਰਕੀਟ ਜੇ ਵਿੱਚੋਂ। ਮੈਨੂੰ ਤਾਂ ਐਂ ਲੱਗੀ ਜਾਂਦਾ ਮੰਮੀ ਜਿਵੇਂ ਆਹ ਬਾਜ਼ਾਰ ਜਾਂ ਲੰਘਣਾ, ਚਲੋ ਜੀ ਜੈਤੋ ਆ ਗਈ, ਜੈਤੋ ਤੋਂ ਬਸ ਆਪਣੇ ਅਕਲੀਆ ਆ ਗਿਆ ਤੇ ਘਰ ਆ ਗਿਆ, ਐਂ ਲੱਗਦਾ ਮੈਨੂੰ ਤਾਂ, ਨੇੜੇ ਜੇ ਲੱਗਾ ਮੈਨੂੰ। ਦੇਖੋ ਬਾਜ਼ਾਰ ਦੇ ਵਿੱਚੋਂ ਦੇ ਆ ਜਮਾ ਜੀ। ਦੇਖੋ ਆਪਾਂ ਮੀਂਹ ਕਹਿੰਦੇ ਸੀ ਨਾ, ਮੀਂਹ ਇੱਧਰ ਵਾਹਵਾ ਹੀ ਪਿਆ ਲੱਗਦਾ ਮੈਨੂੰ, ਹਨਾ ਬੋਲਦੇ ਨਹੀਂ?
ਹੈਗਾ ਇੱਧਰ ਜ਼ਿਆਦਾ ਆ,
ਇੱਧਰ ਜ਼ਿਆਦਾ ਆ। ਵੇਖੋ ਕੋਟਕਪੂਰੇ ਟੇਢਾ ਜਿਹਾ ਟੱਪਿਆ, ਸਹੀ ਗੱਲ ਆ ਤੁਹਾਡੀ ਗੱਲ।
ਟੇਢਾ ਟੱਪ ਗਈ ਸ਼ੈੱਡ ਜੀ।
ਦੇਖੋ ਕਿੰਨਾ ਕਿੰਨਾ ਪਾਣੀ ਖੜਾ। ਆਪਣੇ ਪਿੰਡਾਂ ਨੂੰ ਇੱਧਰ ਨੂੰ ਮਤਲਬ ਇਹੀ ਰਾਹ ਪੈਂਦਾ, ਕੋਈ ਹੋਰ ਰਾਹ ਨਹੀਂ ਪੈਂਦਾ?
ਇਹੀ ਹੈ, ਉਧਰ ਜਾਂਦਾ ਪਰੇ ਕੋਟਲੀ ਕੰਨੀ, ਉਹ ਉਥੋਂ ਬੰਦ, ਉਧਰ ਪਰੇ ਮੁੜਨਾ ਪੈਂਦਾ ਸੂਰੇ ਵਾਲੇ ਰੋਡ ਉਧਰ।
ਇੱਕੋ ਹੀ ਰਾਹ। ਅੱਛਾ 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 ਅੱਛਾ, ਓਕੇ। ਮੈਂ ਤਾਂ ਇੰਜੋਏ ਕਰੀ ਜਾਂਦੀ ਹਾਂ ਲੇਸ। ਵੈਸੇ ਤਾਂ ਆਪਾਂ ਰੱਜੇ ਪੁੱਜੇ ਆ, ਰੋਟੀ ਪਾਣੀ ਖਾ ਕੇ ਆਏ ਆ। ਇਹ ਵੈਸੇ ਹੀ ਆਪਦਾ ਨਾ ਮਨੋਰੰਜਨ ਜਿਹਾ ਕਰਦੇ ਜਾਵਾਂਗੇ, ਗੱਲਾਂ ਬਾਤਾਂ ਕਰਦੇ। ਟਾਈਮ ਲਓ ਜੀ, ਟਾਈਮ ਹੋ ਗਿਆ 4 ਵਜਣ ਚ ਪਏ 7 ਮਿੰਟ, ਆਪਾਂ ਜੈਤੋ ਪਹੁੰਚ ਗਏ।
ਫੇਵਰੇਟ ਸੀ ਯਾਰ।
ਆਏ ਇੰਨੀ ਟੁੱਟੀ ਸੜਕ ਨਾ, ਇੰਨਾ ਬੁਰਾ ਹਾਲ ਆ ਸੜਕ ਦਾ। ਜੈਤੋ ਦੇ ਨਾਲ ਹੋਰ ਗੱਲਾਂ ਦੀ ਗੱਲਾਂ, ਜੈਤੋ ਦਾ ਰੋਡ ਬਣਨ ਵਾਲਾ ਹਨਾ ਬੋਲਦੇ ਨੇ। ਓ ਹੋ ਹੋ ਹੋ,
ਰੋੜਾ ਹੀ ਆ, ਟੁੱਟਿਆ ਹੀ ਆ।
ਮੈਂ ਨਹੀਂ ਉਦੋਂ ਆਏ ਸੀ ਪਹਿਲੀ ਵਾਰ, ਉਦੋਂ ਵੀ ਟੁੱਟਿਆ ਸੀ ਤੇ 6 ਸਾਲ ਹੋ ਚੱਲੇ ਮੈਨੂੰ ਵੇਂਦੀ ਨੂੰ ਇਹ ਰੋਡ ਨਾ ਬਣਿਆ।
ਪਹਿਲਾਂ ਬੈਠੀ ਨਹੀਂ ਗਈ।
ਲੈ ਵੇਖੀ ਕਿਹੋ ਜਿਹੀ ਬੁੜੀਆਂ, ਫਾਟਕ ਖੁੱਲ ਗਿਆ ਤੇ ਐਕਟਿਵਾ ਦੇ ਉੱਤੇ ਬੁੜੀ ਬੈਠੀ ਨਹੀਂ, ਡਰਾਈਵਰ ਵੀ ਉਹੋ ਜਿਹੀ ਆ ਤੇ ਬੈਠਣ ਵਾਲੇ ਤਾਂ ਹੈ ਹੀ ਉਹੋ ਜਿਹੀ। ਲਓ ਜੀ ਆਪਾਂ ਹੁਣ ਅਕਲੀਏ ਕਲਾਂ ਪਹੁੰਚ ਗਏ।
ਆਹ ਫਾਰਮ ਆ ਗਾਈਆਂ ਦਾ ਮੰਮੀ ਇੱਥੇ ਇਹਨਾਂ ਦਾ।
ਹਾਂ ਲਓ ਜੀ ਅਸੀਂ ਪਹੁੰਚ ਗਏ ਆਪਣੇ ਪਿੰਡ। ਲਓ ਜੀ ਪਹੁੰਚ ਗਏ ਪਿੰਡ ਆਪਣੇ। ਲਓ ਜੀ ਪਹੁੰਚ ਚੱਲੇ ਘਰ ਆਪਾਂ, ਨੇੜੇ ਹੀ ਆ ਗਏ। ਲਓ ਜੀ ਤੇ ਲਓ ਜੀ, ਪਹੁੰਚ ਗਏ ਘਰਾਂ ਨੂੰ, ਐਂਟਰੀ ਮਾਰ ਚੁੱਕੇ, ਸਮਝ ਲਓ ਗਲੀ 'ਚ ਆ ਗਏ ਤੇ ਘਰੇ ਆ ਗਏ, ਇੱਕ ਹੀ ਗੱਲ ਆ। ਆਹ ਪਾਣੀ ਜਿਵੇਂ ਆਪਣੀ ਗਲੀ 'ਚ ਉਵੇਂ ਇੱਥੇ ਆ, ਹਨਾ। ਲਓ ਜੀ, ਆਪਣੀ ਗਲੀ 'ਚ ਆ ਗਏ ਆ ਤੇ ਪਹੁੰਚ ਗਏ ਘਰ। ਤੇ ਚਲੋ ਜੀ, ਹੁਣ ਆਪਾਂ ਕਰਦੇ ਆ ਵਲੌਗ ਦਾ ਇੱਥੇ ਹੀ ਐਂਡ। 90% ਮੇਰਾ ਵਲੌਗ ਇਤਨਾ ਪੂਰਾ ਹੋ ਗਿਆ ਹੋਊਗਾ ਤੇ ਆਪਾਂ ਵਲੌਗ ਦਾ ਅੱਜ ਐਂਡ ਇੱਥੇ ਹੀ ਕਰਦੇ ਆ। ਮਿਲਾਂਗੇ ਤੁਹਾਨੂੰ ਨਵੇਂ ਵਲੌਗ ਦੇ ਨਾਲ, ਤਬ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।